ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਸੁਪਨਿਆਂ ਦੇ ਬਾਰੇ, ਜਿਹੜੇ ਕਿ ਰਾਤ ਨੂੰ ਨੀਂਦ ਦੇ ਵਿੱਚ ਆਉਂਦੇ ਨੇ। ਸੁਪਨੇ ਹਰ ਇੱਕ ਇਨਸਾਨ ਨੂੰ ਆਉਂਦੇ ਨੇ ਜਦੋਂ ਉਹ ਸੌਂਦਾ। ਕਈ ਸੁਪਨੇ ਤਾਂ ਵੈਸੇ ਹੀ ਹੁੰਦੇ ਨੇ ਊਟ ਪਟਾਂਗ ਜਿਹੇ, ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਪਰ ਕਈ ਸੁਪਨੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਜਾਂ ਤਾਂ ਬਾਰ-ਬਾਰ ਆਉਂਦੇ ਨੇ, ਜਾਂ ਕੋਈ ਕੋਈ ਘਟਨਾ ਖਾਸ ਵੱਲ ਇਸ਼ਾਰਾ ਕਰਦੇ ਨੇ, ਜਾਂ ਕੋਈ ਡਰਾਵਣੇ ਜਾਂ ਕੋਈ ਐਨੀਮਲ ਦੇ ਬਹੁਤ ਹੀ ਇੰਪੋਰਟੈਂਟ ਹੁੰਦੇ ਨੇ। ਕਿਵੇਂ ਇਹ ਸੁਪਨੇ ਮੈਡੀਸਨ ਲੱਭਣ ਦੇ ਵਿੱਚ ਸਹਾਇਕ ਹੁੰਦੇ ਨੇ, ਮੈਂ ਤੁਹਾਨੂੰ ਇੱਕ ਕੇਸ ਦੇ ਥਰੂ ਦੱਸੂੰਗਾ ਇਸ ਵੀਡੀਓ ਦੇ ਵਿੱਚ। ਮੈਂ ਜਿਹੜਾ ਸੁਪਨਿਆਂ ਦੇ ਆਧਾਰ ਤੇ ਹੀ ਇੱਕ ਕੇਸ ਠੀਕ ਕੀਤਾ। ਸੁਪਨੇ ਉੱਠਦੇ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚੋਂ ਨੇ। ਇਹ ਉੱਠਦੇ ਕਿਉਂ ਨੇ? ਜਿਹੜੇ ਵੀ ਆਪਾਂ ਕੋਈ ਆਪਣੇ ਨਾਲ ਕੋਈ ਘਟਨਾ ਹੋ ਗਈ ਜਾਂ ਕੋਈ ਆਪਣੇ ਮਨ ਦੇ ਵਿੱਚ ਇੱਛਾ ਹੋ ਗਈ ਜਿਹੜੀ ਆਪਾਂ ਪੂਰੀ ਨਹੀਂ ਕਰ ਸਕਦੇ, ਕੋਈ ਆਪਣੀਆਂ ਡਿਜ਼ਾਇਰ ਜਿਹੜੀਆਂ ਸਪਰੈਸ ਹੋ ਜਾਂਦੀਆਂ ਨੇ, ਦਬ ਗਈਆਂ ਆਪਣੀਆਂ ਇੱਛਾਵਾਂ ਜਿਹੜੀਆਂ ਵੀ ਨੇ, ਉਹ ਫਿਰ ਸੁਪਨਿਆਂ ਦੇ ਰੂਪ ਦੇ ਵਿੱਚ ਬਾਹਰ ਆਉਂਦੀਆਂ ਨੇ। ਪਰ ਜਿਹੜਾ ਸੁਪਨਾ ਆਪਾਂ ਨੂੰ ਬਾਰ-ਬਾਰ ਕੋਈ ਆ ਰਿਹਾ ਨਾ ਜ਼ਿੰਦਗੀ ਦੇ ਵਿੱਚ ਰਿਪੀਟਡਲੀ, ਉਹ ਬਹੁਤ ਇੰਪੋਰਟੈਂਟ ਹੁੰਦਾ। ਉਹ ਸੁਪਨਾ ਜ਼ਰੂਰ ਆਪਣੇ ਡਾਕਟਰ ਨੂੰ ਤੁਹਾਨੂੰ ਜਾ ਕੇ ਦੱਸਣਾ ਚਾਹੀਦਾ, ਕਿਉਂਕਿ ਉਹਦਾ ਕੋਈ ਨਾ ਕੋਈ ਸੰਬੰਧ ਆ ਆਪਣਾ ਲਾਈਫ ਦੇ ਵਿੱਚ ਉਸਦਾ। ਸੁਪਨੇ ਐਨੀਮਲਸ ਦੇ ਵੀ ਆ ਸਕਦੇ ਨੇ, ਕੋਈ ਜਿਵੇਂ ਐਨੀਮਲ ਮਗਰ ਪਿਆ ਹੋਇਆ, ਜਾਂ ਵੈਸੇ ਹੀ ਜਿਵੇਂ ਕੁੱਤਾ ਪੈ ਗਿਆ ਮਗਰ ਜਾਂ ਸਾਹਨ ਪੈ ਗਿਆ, ਜਾਂ ਸੁਪਨੇ ਜਿਵੇਂ ਡਰਾਵਣੇ, ਕੋਈ ਤੁਹਾਨੂੰ ਬੰਦਾ ਮਾਰਨ ਨੂੰ ਫਿਰਦਾ, ਕੋਈ ਮਗਰ ਪੈ ਗਿਆ ਤੁਹਾਡੇ, ਜਾਂ ਕੋਈ ਸਨੇਕ ਦਿਸ ਰਿਹਾ ਬਾਰ-ਬਾਰ ਕਿਸੇ ਨੂੰ, ਸੱਪ ਸੱਪ ਕਈ ਵਾਰੀ ਮਗਰ ਪੈਂਦਾ ਜਾਂ ਸੱਪ ਝੁੰਡ ਦਿਸਦਾ ਸੱਪਾਂ ਦਾ। ਇਸ ਤਰ੍ਹਾਂ ਇਹ ਕਿਸੇ ਵੀ ਰੂਪ ਚ ਆ ਸਕਦੇ ਨੇ ਸੁਪਨੇ, ਜਾਂ ਉਚਾਈ ਦੇ ਉੱਤੋਂ ਹਾਈਟ ਤੋਂ ਗਿਰਨ ਦੇ, ਵੀ ਕੋਈ ਬੰਦਾ ਉੱਪਰੋਂ ਪਹਾੜ ਤੋਂ ਗਿਰ ਰਿਹਾ ਬਹੁਤ ਡੂੰਘੀ ਖਾਈ ਦੇ ਵਿੱਚ, ਜਾਂ ਉੱਡਣ ਦੇ, ਹਵਾ 'ਚ ਉੱਡਦਾ ਫਿਰਦਾ ਕੋਈ ਇਸ ਤਰ੍ਹਾਂ ਦੇ, ਜਾਂ ਕਈ ਸੁਪਨੇ ਜਿਹੜੇ ਨੇ ਮਤਲਬ ਕੋਈ ਘਟਨਾ ਤੁਹਾਨੂੰ ਦਿਸ ਜਾਂਦੀ ਆ ਪਹਿਲਾਂ ਹੀ ਜਿਹੜੀ ਲਾਈਫ ਦੇ ਵਿੱਚ ਹੋਣੀ ਹੁੰਦੀ ਆ, ਉਹ ਟਰੂ ਹੁੰਦੇ ਨੇ, ਮਤਲਬ ਇੰਟਿਊਸ਼ਨ ਹੋ ਜਾਂਦੀ ਹੈ ਸੁਪਨੇ ਦੇ ਵਿੱਚ ਹੀ ਬੰਦਿਆਂ ਨੂੰ ਕਈਆਂ ਨੂੰ। ਇਹ ਬਹੁਤ ਇੰਪੋਰਟੈਂਟ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਇੰਡੀਕੇਸ਼ਨ ਮਿਲ ਜਾਂਦੀ ਹੈ ਕਈਆਂ ਨੂੰ ਜੇ ਕਿਸੇ ਦੀ ਡੈਥ ਹੋਣ ਵਾਲੀ ਹੈ ਜਾਂ ਕੋਈ ਕੁਛ ਹੋਰ, ਐਜ਼ it is ਸਾਰਾ ਕੁਝ ਉਹਨਾਂ ਨੂੰ ਦਿਸ ਜਾਂਦਾ। ਕਈਆਂ ਨੂੰ ਇੱਥੋਂ ਤੱਕ ਕਿ ਲਾਟਰੀ ਦਾ ਨੰਬਰ ਵੀ ਪਤਾ ਸੁਪਨੇ ਦੇ ਵਿੱਚ ਪਤਾ ਲੱਗ ਜਾਂਦਾ ਉਹਨਾਂ ਨੂੰ। ਇੰਟਿਊਸ਼ਨ ਕੁਦਰਤੀ ਤੌਰ ਤੇ ਹੁੰਦੀ ਹੈ ਉਹਦੀ ਸੈਂਸ ਜਿਹੜੀ ਸਿਕਸਥ ਸੈਂਸ ਜਿਹੜੀ ਡਿਵੈਲਪ ਹੁੰਦੀ ਹੈ, ਉਹ ਸੁਪਨੇ ਦੇ ਵਿੱਚ ਇਸ਼ਾਰਾ ਉਹਨਾਂ ਨੂੰ ਲਾਜ਼ਮੀ ਮਿਲਦਾ। ਕਈ ਬੰਦਿਆਂ ਨੂੰ ਹੁੰਦਾ ਹੈ, ਕਿਸੇ ਕਿਸੇ ਨੂੰ ਆ, ਹਰ ਇੱਕ ਨੂੰ ਨਹੀਂ। ਸੋ ਇਸ ਤਰ੍ਹਾਂ ਦਾ ਜਾਂ ਕੋਈ ਵੀ ਗੱਲ ਹੁੰਦੀ ਆ, ਇਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ, ਤਾਂ ਆਪਣੇ ਡਾਕਟਰ ਨੂੰ ਉਹ ਜ਼ਰੂਰ ਦੱਸਣੇ ਚਾਹੀਦੇ ਨੇ ਤੁਹਾਨੂੰ। ਹੁਣ ਮੈਂ ਤੁਹਾਨੂੰ ਦੱਸਦਾ ਕਿਵੇਂ ਮੈਂ ਸੁਪਨਿਆਂ ਦੇ ਆਧਾਰ ਤੇ ਇੱਕ ਕੇਸ ਸੋਲਵ ਕੀਤਾ, ਕਿਉਂਕਿ ਸੁਪਨੇ ਚਾਹੇ ਤੁਹਾਨੂੰ ਹਾਰਟ ਦੀ ਕੋਈ ਪ੍ਰੋਬਲਮ ਆ, ਚਾਹੇ ਗੈਸਟ੍ਰਿਕ ਸਿਸਟਮ ਲਿਵਰ ਦੀ ਕੋਈ ਪ੍ਰੋਬਲਮ ਆ, ਚਾਹੇ ਕੋਈ ਤੁਹਾਡੀ ਲੱਤ ਦਰਦ ਹੋ ਰਿਹਾ, ਚਾਹੇ ਕੋਈ ਪੁਰਾਣਾ ਮਾਈਗ੍ਰੇਨ ਆ, ਕੋਈ ਕਿਡਨੀ ਦੀ ਪ੍ਰੋਬਲਮ ਆ, ਚਾਹੇ ਜੋੜਾਂ ਦਾ ਦਰਦ ਆ, ਮਤਲਬ ਕੋਈ ਮਰਜ਼ੀ ਪ੍ਰੋਬਲਮ ਹੋਵੇ, ਸੁਪਨਾ ਤੁਹਾਨੂੰ ਜੇ ਕੋਈ ਆ ਰਿਹਾ ਨਾ ਬਾਰ-ਬਾਰ ਰਿਪੀਟਡਲੀ, ਉਹ ਜ਼ਰੂਰ ਤੁਹਾਨੂੰ ਡਾਕਟਰ ਨੂੰ ਜਾ ਕੇ ਦੱਸਣਾ ਚਾਹੀਦਾ ਉਹਦੇ, ਕਿਉਂਕਿ ਉਹਦੇ ਮੈਡੀਸਨ ਕੋਈ ਨਾ ਕੋਈ ਇਸ਼ਾਰਾ ਕਰ ਰਹੀ ਹੁੰਦੀ ਆ ਉਹ। ਉਹਦੇ ਆਧਾਰ ਤੇ ਖਾਸ ਕਰਕੇ ਜਿਹੜਾ ਤੁਹਾਡੇ ਹੋਮਿਓਪੈਥਿਕ ਡਾਕਟਰ ਆ, ਉਹ ਤੁਹਾਨੂੰ ਫਿਰ ਉਹਦੇ ਆਧਾਰ ਤੇ ਮੈਡੀਸਨ ਸਿਲੈਕਟ ਕਰ ਸਕਦਾ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦਾ, ਜਿਵੇਂ ਮੇਰੇ ਕੋਲ ਜਿਹੜਾ ਕੇਸ ਆਇਆ, ਉਹਨੂੰ ਸੀ ਪ੍ਰੋਬਲਮ ਨੇਜ਼ਲ ਪੋਲਿਪ ਦੀ, ਜਿਹੜਾ ਕਿ ਉਹਦੇ ਨੱਕ ਦਾ ਮਾਸ ਵੱਧ ਜਾਣਾ। ਉਹਨੂੰ ਐਲਰਜੀ ਦੀ ਪ੍ਰੋਬਲਮ ਸੀ, ਉਹਦੇ ਕਰਕੇ ਛਿੱਕਾਂ ਛਿੱਕਾਂ ਬਹੁਤ ਆਉਂਦੀਆਂ ਸੀਗੀਆਂ। ਸਿਟਰਾਜਿਨ ਦੀ ਹਰ ਰੋਜ਼ ਗੋਲੀ ਲੈਣੀ ਪੈਂਦੀ ਸੀ ਉਹਨੂੰ। ਅਤੇ ਮੈਂ ਉਹਦੇ ਸਿੰਪਟਮ ਲਏ, ਕੇਸ ਚੱਲਿਆ ਅੱਗੇ, ਡਿਸਕਸ ਕੀਤਾ ਹੋਰ ਸਾਰਾ। ਮੈਂ ਉਹਨੂੰ ਪੁੱਛਿਆ ਵੀ ਕੋਈ ਆਪਣੇ ਡਰੀਮਸ ਬਾਰੇ ਦੱਸ, ਕੋਈ ਤੈਨੂੰ ਕਿਸ ਤਰ੍ਹਾਂ ਦੇ ਆਉਂਦੇ ਨੇ। ਪਹਿਲਾਂ ਤਾਂ ਉਹਨੇ ਕਿਹਾ ਕੋਈ ਇਸ ਤਰ੍ਹਾਂ ਦੇ ਕੋਈ ਖਾਸ ਨਹੀਂ ਹੁੰਦਾ, ਕਈ ਵਾਰੀ ਕੋਈ ਸੱਪ ਦਿਸ ਗਿਆ ਜਾਂ ਕੋਈ ਜਾਨਵਰ, ਕਹਿੰਦੇ ਇਸ ਤਰ੍ਹਾਂ ਦੇ। ਮੈਂ ਕਿਹਾ ਕੋਈ ਇੱਦਾਂ ਦਾ ਕੋਈ ਡਰੀਮ ਹੈ ਜਿਹੜਾ ਬਾਰ-ਬਾਰ ਕਦੇ ਜ਼ਿੰਦਗੀ 'ਚ ਆਇਆ ਹੋਵੇ? ਫਿਰ ਉਹ ਸੋਚਣ ਲੱਗੀ ਥੋੜ੍ਹਾ ਜਿਹਾ, ਕਹਿੰਦੀ ਹਾਂ, ਇੱਕ ਸੁਪਨਾ ਮੈਨੂੰ ਮੈਰਿਜ ਤੋਂ ਪਹਿਲਾਂ ਦੋ ਵਾਰ ਆਇਆ ਉਹ। ਮੈਂ ਕਿਹਾ ਕਿਹੜਾ, ਉਹਨੂੰ ਦੱਸ, ਬਿਆਨ ਕਰ ਉਹਨੂੰ ਸਾਰਾ ਡਿਟੇਲ ਦੇ ਵਿੱਚ। ਕਹਿੰਦੀ ਮੈਨੂੰ ਮੈਰਿਜ ਤੋਂ ਪਹਿਲਾਂ ਦਿਸਦਾ ਸੀ ਮੇਰੀ ਫਲਾਣੇ ਪਿੰਡ ਮੈਰਿਜ ਹੋਣੀ ਆ ਅਤੇ ਮੇਰੇ ਮੈਰਿਜ ਤੋਂ ਬਾਅਦ ਦੋ ਬੱਚੇ ਹੋਣਗੇ ਅਤੇ ਮੇਰਾ ਜਿਹੜਾ ਘਰ ਵਾਲਾ ਹੋਊਗਾ ਉਹ ਰੇਲ ਗੱਡੀ ਥੱਲੇ ਆ ਕੇ ਸੁਸਾਈਡ ਕਰ ਰਿਹਾ ਸੁਪਨੇ 'ਚ ਉਹਨੂੰ ਦਿਸਦਾ। ਦੋ ਵਾਰੀ ਕਹਿੰਦੀ ਮੈਨੂੰ ਇਸ ਤਰ੍ਹਾਂ ਦਿਸਿਆ, ਮਤਲਬ ਉਹਨੇ ਸੁਸਾਈਡ ਕਰ ਲਿਆ ਰੇਲ ਗੱਡੀ ਥੱਲੇ ਆ ਕੇ। ਫਿਰ ਉਹਦੀ ਜਦੋਂ ਮੈਰਿਜ, ਮਤਲਬ ਫਿਰ ਮੈਨੂੰ ਮੇਰੀ ਬੜੀ ਉਹ ਦਿਲਚਸਪੀ ਵੱਧ ਗਈ। ਮੈਂ ਕਿਹਾ ਮਤਲਬ ਫਿਰ ਹੋਇਆ ਕੀ, ਮਤਲਬ ਕੀ ਤੇਰਾ ਲਿੰਕ ਕੀ ਇਹਦਾ ਤੇਰੇ ਨਾਲ? ਫਿਰ ਉਹ ਦੱਸਣ ਲੱਗੀ, ਕਹਿੰਦੀ ਮੇਰੀ ਮੈਰਿਜ ਜਿਹੜਾ ਉਹਨੇ ਦਸ ਸੁਪਨੇ 'ਚ ਦਿਸ- ਦੇਖਿਆ ਸੀ ਪਿੰਡ, ਉਸੇ ਪਿੰਡ 'ਚ ਕਹਿੰਦੀ ਮੇਰੀ ਮੈਰਿਜ ਹੋਈ। ਮੈਂ ਬੜਾ ਹੈਰਾਨ, ਮੈਂ ਕਿਹਾ ਹਾਂ। ਫਿਰ ਉਸ ਤੋਂ ਬਾਅਦ ਕਹਿੰਦੀ ਉਸੇ ਤਰ੍ਹਾਂ ਹੀ ਮਤਲਬ ਬੱਚੇ ਹੋਏ ਮੈਰਿਜ ਤੋਂ ਬਾਅਦ, ਅਤੇ ਮੈਰਿਜ ਤੋਂ ਪੰਜ ਸਾਲ ਬਾਅਦ ਮੇਰੇ ਘਰ ਵਾਲੇ ਨੇ ਟ੍ਰੇਨ ਥੱਲੇ ਆ ਕੇ ਸੁਸਾਈਡ ਕਰ ਲਿਆ। ਮੈਂ ਬੜਾ ਹੈਰਾਨ ਹੋਇਆ, ਕੋਈ ਮਤਲਬ ਇੰਨਾ ਸੱਚ ਵੀ ਦਿਸ ਸਕਦਾ ਸੁਪਨੇ ਦੇ ਵਿੱਚ। ਇੱਕ ਲਾਈਵ ਐਗਜ਼ਾਮਪਲ ਆ ਜਿਹੜੀ ਮਤਲਬ ਮੈਂ ਕੇਸ ਦੇ ਵਿੱਚ ਤੁਹਾਨੂੰ ਦੱਸ ਰਿਹਾ। ਮੈਂ ਪੇਸ਼ੈਂਟ ਦੀ ਜਿਹੜੀ ਵਰਡਿੰਗ ਆ ਉਹਨੇ ਦੱਸੀ ਮੈਨੂੰ ਸਾਰੀ, ਸਾਰਾ ਐਗਜ਼ੈਕਟ ਉਸੇ ਤਰ੍ਹਾਂ ਹੀ ਕਹਿੰਦੀ ਮਤਲਬ ਹੋਇਆ ਜੋ ਜੋ ਮੈਨੂੰ ਸੁਪਨੇ 'ਚ ਦਿਸਿਆ ਸੀਗਾ ਮੈਰਿਜ ਤੋਂ ਪਹਿਲਾਂ। ਫਿਰ ਇਸ ਤਰ੍ਹਾਂ ਹੀ ਉਹਨੇ ਸੁਸਾਈਡ ਕਰ ਲਿਆ। ਫਿਰ ਮੈਂ ਉਹਦੀ ਹੋਰ ਸਿੰਪਟਮ ਲਏ ਕੇਸ ਦੇ, ਕਿਵੇਂ ਉਹਦਾ ਵੱਧਦੀ ਪ੍ਰੋਬਲਮਸ, ਹੋਰ ਸਾਰੇ ਜਿਹੜੀ ਏਲਮੈਂਟਸ ਉਹਦੀਆਂ, ਹੋਰ ਕੀ ਕੀ ਬਿਮਾਰੀਆਂ ਨੇ, ਉਹਦੇ ਆਧਾਰ 'ਤੇ ਮੈਂ ਉਹਨੂੰ ਮੈਡੀਸਨ ਸਿਲੈਕਟ ਕੀਤੀ ਅਤੇ ਮੈਂ ਉਹਨੂੰ ਪੰਦਰਾਂ ਦਿਨ ਦੀ ਮੈਡੀਸਨ ਦਿੱਤੀ। ਅਤੇ ਫਿਰ ਉਹਨੂੰ ਮੈਂ ਕਿਹਾ, ਤੂੰ ਹੁਣ ਪੰਦਰਾਂ ਦਿਨ ਆ ਕੇ ਮੈਨੂੰ ਦੱਸੀਂ ਵੀ ਬਾਅਦ ਵਿੱਚ ਮੈਡੀਸਨ ਖਾ ਕੇ ਵੀ ਕਿਵੇਂ ਦਾ ਅਸਰ ਰਿਹਾ। ਫਿਰ ਉਹ ਪੇਸ਼ੈਂਟ ਪੰਦਰਾਂ ਦਿਨ ਬਾਅਦ ਜਦੋਂ ਆਈ, ਮੈਂ ਉਹਨੂੰ ਪੁੱਛਿਆ ਵੀ ਹਾਂ, ਹੁਣ ਕਿਸ ਤਰ੍ਹਾਂ ਨੇ ਤੇਰੀ ਪ੍ਰੋਬਲਮ? ਕਹਿੰਦੀ ਹੁਣ ਛਿੱਕਾਂ ਸੱਠ ਪਰਸੈਂਟ ਘੱਟ ਚੁੱਕੀਆਂ ਨੇ ਪਹਿਲਾਂ ਨਾਲੋਂ। ਮੈਂ ਜਿਹੜੀ ਸਿਟਰਾਜੀਨ ਦੀ ਗੋਲੀ ਡੇਲੀ ਰੋਜ਼ ਲੈਣੀ ਓ ਲੈਣੀ ਲੈਂਦੀ ਉਹ ਸੀਗੀ, ਹੁਣ ਤਿੰਨ ਦਿਨ ਛੱਡ ਕੇ ਲੈਣੀ ਪੈਂਦੀ ਹੈ ਮੈਨੂੰ, ਮੈਂ ਡੇਲੀ ਨਹੀਂ ਲੋੜ ਪੈਂਦੀ, ਹੁਣ ਮੇਰਾ ਸਰ ਜਾਂਦਾ, ਮਤਲਬ ਇੰਨੀਆਂ ਛਿੱਕਾਂ ਨਹੀਂ ਹੈਗੀਆਂ, ਮਤਲਬ ਬਰਦਾਸ਼ਤ ਹੋ ਜਾਂਦੀਆਂ ਨੇ, ਕੰਟਰੋਲ 'ਚ ਨੇ ਪਹਿਲਾਂ ਨਾਲੋਂ ਕਾਫੀ ਹੱਦ ਤੱਕ। ਮਤਲਬ ਉਹਨੀ ਸੱਠ ਪਰਸੈਂਟ ਜਿਹੜੀ ਪ੍ਰੋਬਲਮ ਘੱਟ ਚੁੱਕੀ ਸੀਗੀ ਪੰਦਰਾਂ ਦਿਨ ਦੇ ਵਿੱਚ ਵਿੱਚ। ਸੋ ਮੇਰਾ ਇਹ ਕੇਸ ਦੱਸਣ ਦਾ ਮਕਸਦ ਇਹੀ ਸੀ, ਮਤਲਬ ਆਪਣੇ ਜਿਹੜੇ ਸੁਪਨੇ ਨੇ ਕਿੰਨੇ ਇਹ ਲਾਜ਼ਮੀ ਨੇ, ਕਿੰਨੇ ਇੰਪੋਰਟੈਂਸ ਹੈ ਇਹਨਾਂ ਦੀ ਲਾਈਫ ਦੇ ਵਿੱਚ ਆਪਣੀ। ਇਹ ਕੋਈ ਵੀ ਜਿਹੜਾ ਸੁਪਨਾ ਆਪਾਂ ਨੂੰ ਰਿਪੀਟਡਲੀ ਆ ਰਿਹਾ, ਜ਼ਰੂਰ ਡਾਕਟਰ ਨੂੰ ਜਾ ਕੇ ਦੱਸੋ ਉਹਨੂੰ, ਉਹ ਸੁਪਨੇ ਦੇ ਬਾਰੇ ਸਾਰਾ ਡਿਟੇਲ ਦੇ ਵਿੱਚ ਦੱਸੋ ਵੀ ਕੀ ਕੀ ਹੁੰਦਾ ਤੁਹਾਡੇ ਨਾਲ। ਜਾਂ ਜੇ ਕੋਈ ਡਰਾਵਣੇ ਸੁਪਨੇ ਆਉਂਦੇ ਨੇ, ਉਹਨਾਂ ਬਾਰੇ ਜ਼ਰੂਰ ਬਿਆਨ ਕਰੋ ਆਪਣੇ ਡਾਕਟਰ ਨੂੰ, ਕਿਉਂਕਿ ਉਹਨਾਂ ਨਾਲ ਫਿਰ ਦਬਾਅ ਵੀ ਪੈਂਦਾ ਪੇਸ਼ੈਂਟ ਨੂੰ। ਜਦੋਂ ਕੋਈ ਡਰਾਵਣਾ ਸੁਪਨਾ ਆਉਂਦਾ, ਲਾਜ਼ਮੀ ਚੀਕਾਂ ਮਾਰਦਾ, ਰਾਤ ਨੂੰ ਸੁੱਤਾ ਪਿਆ ਕੂਕਾਂ ਮਾਰ ਕੇ ਉੱਠ ਖੜ੍ਹਦਾ, ਜਾਂ ਮਤਲਬ ਕਈ ਬੱਚੇ ਨੇ, ਛੋਟੇ ਬੱਚੇ ਨੇ, ਡਰ ਕੇ ਉੱਠ ਖੜ੍ਹਦੇ ਨੇ, ਆਏ ਆਲਾ ਦੁਆਲਾ ਦੇਖਣ ਲੱਗ ਜਾਂਦੇ ਨੇ ਡਰ ਕੇ, ਜਾਂ ਪਿਸ਼ਾਬ ਨਿਕਲ ਜਾਂਦਾ ਕਈ ਬੱਚਿਆਂ ਦਾ ਡਰ ਦੇ ਵਿੱਚ। ਸੋ ਇਹ ਸੀ ਸਾਰਾ ਸੁਪਨਿਆਂ ਦੇ ਸੰਬੰਧ ਦੇ ਵਿੱਚ। ਹੋਰ ਮੈਂ ਇਹਦੇ ਬਾਰੇ ਕੋਈ ਡਿਟੇਲ ਦੇ ਵਿੱਚ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਮੈਂ ਹੋਰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗਾ ਵੀ ਕਿਹੜੇ ਕਿਹੜੇ ਸੁਪਨੇ ਮਤਲਬ ਐਨੀਮਲ ਦੇ ਜਾਂ ਜਿਹੜੇ ਵੀ ਆਉਂਦੇ ਨੇ, ਕੀ ਉਹਨਾਂ ਦਾ ਲਿੰਕ ਹੁੰਦਾ, ਕੀ ਇਹਨਾਂ ਦੀ ਸਾਈਕੋਲੋਜੀ ਆ, ਕਿਉਂ ਇਹ ਇੰਨੇ ਆਉਂਦੇ ਨੇ ਆਪਾਂ ਨੂੰ, ਕਈਆਂ ਨੂੰ ਕਈਆਂ ਨੂੰ ਮਰੇ ਹੋਏ ਦਿਸਦੇ ਨੇ, ਬਿਲਕੁਲ ਮਰੇ ਹੋਏ ਬੰਦੇ ਹਮੇਸ਼ਾ ਹੀ। ਸੋ ਇਹ ਸੀ ਸਾਰੀ ਵੀਡੀਓ ਸੁਪਨਿਆਂ ਦੇ ਸੰਬੰਧ ਦੇ ਵਿੱਚ। ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।